ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਕਵਿਤਾ ਦੇ ਰੂਪ ਵਿੱਚ ਮਾਤਾ ਜੀਤੋ ਜੀ ਦਾ ਸੁਪਨਾ ਸਰਵਣ ਕਰਾਉਣ ਜਾ ਰਹੀ ਹਾਂ। ਜੀਤਾ ਆਖਦੀ ਸੱਚਿਆ ਪਾਤਸ਼ਾਹ, ਸੁਪਨੇ ਵੇਖੇ ਮੈਂ ਬੜੇ ਹੈਰਾਨੀਆਂ ਦੇ। ਸਰਸਾ ਨਦੀ ਤੇ ਮਚਿਆ ਜੰਗ ਭਾਰੀ, ਜੁਟੇ ਸਿੰਘ ਨੇ ਨਾਲ ਅਫ਼ਗਾਨੀਆਂ ਦੇ। ਜੁਟੇ ਸਿੰਘ ਨੇ ਨਾਲ ਅਫ਼ਗਾਨੀਆਂ ਦੇ। ਤੁਸਾਂ ਛਤਰ ਧਰਿਆ ਸਿਰ ਖਾਲਸੇ ਦੇ, ਮਾਲਕ ਸਿੰਘ ਬਣ ਗਏ ਰਾਜਧਾਨੀਆਂ ਦੇ। ਰਾਜ ਭਾਗ ਜੋ ਮਿਲਣਾ ਸੀ ਖਾਲਸੇ ਨੂੰ, ਕੀ ਲੋੜ ਸੀ ਇਹਨਾਂ ਕੁਰਬਾਨੀਆਂ ਦੇ। ਜੀਤਾ ਆਖਦੀ ਸੱਚਿਆ ਪਾਤਸ਼ਾਹ, ਸੁਪਨਾ ਸੱਚ ਕੇ ਝੂਠ ਖੁਆਖ ਹੋਸੀ। ਰਾਜ ਭਾਗ ਜੇ ਮਿਲਣਾ ਸੀ ਖਾਲਸੇ ਨੂੰ, ਸਾਨੂੰ ਕੀ ਕੁਰਬਾਨੀ ਦਾ ਲਾਭ ਹੋਸੀ, ਸਾਨੂੰ ਕੀ ਕੁਰਬਾਨੀ ਦਾ ਲਾਭ ਹੋਸੀ। ਦਾਤੇ ਆਖਿਆ, ਜੀਤੋ ਜੀ ਚੱਲ ਅੱਗੇ, ਖੜ੍ਹੇ ਬਾਲ ਨੇ ਵਿੱਚ ਤਿਆਰੀਆਂ ਦੇ। ਕਿਸੇ ਰੋਜ਼ ਨੂੰ ਅਸੀਂ ਵੀ ਆਣ ਮਿਲਣਾ, ਸਮੇਂ ਕੱਟੇ ਮੁਸੀਬਤਾਂ ਭਾਰੀਆਂ ਦੇ, ਸਮੇਂ ਕੱਟੇ ਮੁਸੀਬਤਾਂ ਭਾਰੀਆਂ ਦੇ। ਭਜਨ ਕਰਦਿਆਂ ਬੀਤ ਗਈ ਉਮਰ ਤੇਰੀ, ਭਜਨ ਕਰਦਿਆਂ ਬੀਤ ਗਈ ਉਮਰ ਤੇਰੀ, ਟੁੱਟੀ ਹਿਰਸ ਨਹੀਂ ਅਜੇ ਸੰਸਾਰ ਦੀ ਏ। ਭਾਣੀ ਵਰਤੀ ਪੀਰ ਪੈਗੰਬਰਾਂ ਤੇ, ਸਖੀ ਬਣੀ ਨਹੀਂ ਰਾਮ ਅਵਤਾਰ ਦੀ ਏ। ਭਾਂਬੜ ਜ਼ੁਲਮ ਦੇ ਮਚਣੇ ਈ ਹਿੰਦ ਉੱਤੇ, ਭਾਂਬੜ ਜ਼ੁਲਮ ਦੇ ਮਚਣੇ ਈ ਹਿੰਦ ਉੱਤੇ, ਰਤ ਡੁੱਲ੍ਹਣੀ ਤੇਰੇ ਪਰਵਾਰ ਦੀ ਏ, ਰਤ ਡੁੱਲ੍ਹਣੀ ਤੇਰੇ ਪਰਵਾਰ ਦੀ ਏ। ਜੀਤਾ ਆਖਦੀ ਸੱਚਿਆ ਪਾਤਸ਼ਾਹ, ਜੇ ਤੂੰ ਐਡੇ ਸਖ਼ਤ ਭਾਣੇ ਵਰਤਾਵਣੇ ਨੇ, ਦੇਹੀ ਛੱਡ ਬੈਕੁੰਠ ਨੂੰ ਅਸੀਂ ਚੱਲੇ, ਸਾਥੋਂ ਇਹ ਦੁੱਖ ਜਰੇ ਨਾ ਜਾਵਣੇ ਨੇ, ਸਾਥੋਂ ਇਹ ਦੁੱਖ ਜਰੇ ਨਾ ਜਾਵਣੇ ਨੇ, ਸਾਥੋਂ ਇਹ ਦੁੱਖ ਜਰੇ ਨਾ ਜਾਵਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।